ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਗੱਲ ਕਰਾਂਗੇ ਜਿਹੜੇ ਭਰਾ ਨਵੇਂ ਕੰਮ ਕਰਨਾ ਚਾਹੁੰਦੇ ਜਾਂ ਸੋਚ ਰਹੇ ਨੇ। ਅਗਰ ਤੁਸੀਂ ਦੋਸਤੋ ਕਾਮਯਾਬ ਹੋਣਾ ਨਾ, ਆਵਦਾ ਫਾਰਮ ਕਾਮਯਾਬ ਕਰਨਾ, ਠੀਕ ਹੈ ਜੀ, ਉਹਨਾਂ ਭਰਾਵਾਂ ਨੂੰ ਮਿਲਿਓ, ਉਹਨਾਂ ਦੋਸਤਾਂ ਨੂੰ ਮਿਲਿਓ ਜਿਨ੍ਹਾਂ ਨੇ ਆਪਦੇ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਇਸ ਕਿੱਤੇ ਨੂੰ ਦਿੱਤਾ, ਠੀਕ ਹੈ, ਇਹਨਾਂ ਜਾਨਵਰਾਂ ਨੂੰ ਦਿੱਤੇ ਨੇ, ਠੀਕ ਹੈ, ਕਾਮਯਾਬ ਹੋਏ ਨੇ, ਨਾਮ ਕਮਾਇਆ, ਸ਼ੋਹਰਤ ਕਮਾਈ, ਲੋਕਾਂ ਦਾ ਪਿਆਰ ਕਮਾਇਆ। ਅਤੇ ਨਾਲੇ ਤਾਂ ਉੱਥੋਂ ਤੁਹਾਨੂੰ ਚੰਗੇ ਜਾਨਵਰ ਮਿਲਣਗੇ, ਠੀਕ ਹੈ ਜੀ, ਅਤੇ ਨਾਲੇ ਤੁਹਾਨੂੰ ਉੱਥੋਂ ਬੜਾ ਕੁਛ ਸਿੱਖਣ ਨੂੰ ਮਿਲੂਗਾ, ਠੀਕ ਹੈ ਜੀ। ਅਤੇ ਕਿਉਂਕਿ ਉਹ ਆਪਦੇ ਜ਼ਿੰਦਗੀ ਦੇ ਤਜਰਬੇ, ਆਪਦੇ ਜਿਹੜੇ ਉਹਨਾਂ ਸੰਘਰਸ਼ ਕੀਤਾ, ਉਹ ਤੁਹਾਡੇ ਨਾਲ ਸਾਂਝੇ ਕਰਨਗੇ, ਤੁਹਾਨੂੰ ਬੜਾ ਕੁਛ ਸਿੱਖਣ ਨੂੰ ਮਿਲੂਗਾ। ਅਤੇ ਜਾਂ ਤੁਸੀਂ ਉਹ ਉਹਨਾਂ ਭਰਾਵਾਂ ਨੂੰ ਮਿਲ ਸਕਦੇ ਜਿਨ੍ਹਾਂ ਦਾ ਪੀੜ੍ਹੀ ਤੋਂ ਪੀੜ੍ਹੀ ਦਾ ਕੰਮ ਹੈ, ਜਿਨ੍ਹਾਂ ਦੇ ਪਹਿਲਾਂ ਦਾਦੇ ਪੜਦਾਦੇ, ਠੀਕ ਹੈ, ਉਹਨਾਂ ਦੇ ਮਾਂ ਪਿਓ ਹੁਣ ਖੁਦ ਕਰ ਰਹੇ ਨੇ। ਉਹ ਵੀ ਤੁਹਾਨੂੰ ਵਧੀਆ ਗਾਈਡ ਕਰਨਗੇ, ਵਧੀਆ ਤੁਹਾਨੂੰ ਸਿੱਖਿਆ ਦੇਣਗੇ, ਇੱਕ ਚੰਗੇ ਜਾਨਵਰ ਦੇਣਗੇ। ਜਦੋਂ ਘਰੇ ਆਪਣੇ ਇੱਕ ਚੰਗੇ ਜਾਨਵਰ, ਚੰਗੇ ਬੱਚੇ ਆ ਗਏ ਨਾ ਦੋਸਤੋ, ਉਹ ਫਾਰਮ ਕਦੀ ਵੀ ਫੇਲ ਨਹੀਂ ਹੁੰਦਾ। ਫਾਰਮ ਫੇਲ ਉਦੋਂ ਹੁੰਦਾ ਜਦੋਂ ਚੰਗੇ ਇਨਸਾਨ ਨਹੀਂ ਮਿਲਦੇ, ਚੰਗੇ ਜਾਨਵਰ ਨਹੀਂ ਮਿਲਦੇ। ਫਿਰ ਹਾਰ ਕੇ ਉਹ ਉਹਨਾਂ ਲੋਕਾਂ ਨੂੰ ਫਿਰ ਵੇਚਣੇ ਪੈਂਦੇ, ਕਿਉਂਕਿ ਉਹ ਸਮਾਂ ਬਰਬਾਦ ਹੁੰਦਾ, ਪੈਸਾ ਬਰਬਾਦ ਹੁੰਦਾ, ਫਿਰ ਉਹ ਫਾਰਮ ਵੇਚ ਦਿੰਦੇ, ਤਾਂ ਹੀ ਉਹ ਫੇਲ ਹੁੰਦੇ ਨੇ।